ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਨੇ ਬਾਈ? ਸਵਾਗਤ ਹੈ ਤੁਹਾਡੇ ਆਪਣੇ ਚੈਨਲ SOHI VLOGS ਪੰਜਾਹ ਇਕਤਾਲੀ ਤੇ। ਨਵੀਂ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਨਵੀਂ ਵੀਡੀਓ 'ਚ ਆਪਾਂ ਅੱਜ ਪੰਪ ਸਪਰੇਅ ਵਾਲਾ ਥੋੜ੍ਹੀ ਜਿਹੀ ਰਿਪੇਅਰ ਕਰਨ ਵਾਲੀ ਸੀ, ਖੋਲ੍ਹ ਲਿਆ ਸੀ ਸਵੇਰੇ ਤੇ ਹੁਣ ਇਹਦਾ ਸਮਾਨ ਲਿਆਂਦਾ। ਬੋਕੀਆਂ ਜਿਹੀਆਂ ਖਰਾਬ ਹੋ ਗਈਆਂ ਸੀ ਯਾਰ, ਆਹ ਨਵੀਆਂ ਲਿਆ ਕੇ ਪਾਉਣ ਲੱਗਿਆ ਤੇ ਪੁਰਾਣੀਆਂ ਆਹ ਪਈਆਂ ਨੇ, ਤੇ ਪੁਰਾਣੀਆਂ ਦੀ ਹਾਲਤ ਥੋੜ੍ਹੀ ਜਿਹੀ ਖਰਾਬ ਹੋ ਗਈ ਤੇ ਪ੍ਰੈਸ਼ਰ ਘੱਟ ਬਣਾਉਂਦਾ ਸੀ, ਤੇ ਹੁਣ ਆਹ ਨਵੀਆਂ ਲਿਆ ਕੇ ਪਾਈਆਂ ਸਾਰੀਆਂ ਇਹ। ਤੇ ਹੁਣ ਇਹਦੀ ਸੈਟਿੰਗ ਕਰ ਦਈਏ, ਮਤਲਬ ਕਿ ਇਹਨੂੰ ਕੱਸ ਦਈਏ। ਸਾਰੀਆਂ ਪਾ ਦੇਣੀਆਂ, ਤਿੰਨ ਆ ਤਿੰਨ ਆ, ਛੇ ਪਾ ਦੇਣੀਆਂ ਨੇ। ਤੇ ਖੋਲ੍ਹਿਆ ਪਿਆ ਸਾਰਾ, ਹੁਣ ਕੱਸ ਦਈਏ। ਤੇ ਨਾਲ ਆਪਣੇ ਮੁੰਡਾ ਸਪਰੇਅ ਲੱਗਿਆ ਹੋਇਆ ਕਰਨ ਬੰਟੀ ਦੇ ਡਰੋਨ ਨਾਲ, ਉਹ ਵੀ ਤੁਹਾਨੂੰ ਦਿਖਾਉਣਾ ਚੱਲ ਕੇ ਮੋਟਰ ਤੇ। ਪਹਿਲਾਂ ਇਹਨੂੰ ਫਿੱਟ ਕਰ ਦਈਏ। ਲਓ ਜੀ, ਆਹ ਬੋਕੀਆਂ ਬੂਕੀਆਂ ਵਾਲਾ ਕੰਮ ਦਿੱਤਾ ਆਪਾਂ ਨੇ ਕਰ, ਤੇ ਪ੍ਰੈਸ਼ਰ ਘੱਟ ਹੋ ਗਿਆ ਸੀ ਪਾਣੀ ਦਾ। ਮੈਂ ਜਿਵੇਂ ਦੱਸਿਆ ਵੀ ਪਾਣੀ ਦਾ ਜਿਹੜਾ ਪ੍ਰੈਸ਼ਰ ਆ ਉਹ ਗੰਨ ਦੇ ਵਿੱਚ ਘੱਟ ਆਉਣ ਲੱਗ ਗਿਆ ਸੀ, ਜ਼ਿਆਦਾ ਰੇਸ ਦਿੰਦੇ ਸੀ ਤਾਂ ਫਿਰ ਇਹਦਾ ਜਿਹੜਾ ਪਿਸਟਨ ਪੁਸਟਨ ਜਿਹਾ ਉਹ ਖਰਾਬ ਹੋਣ ਦਾ ਵਾਹਵਾ ਡਰ ਸੀ, ਕਿਉਂਕਿ ਚੱਕਰ ਬਹੁਤ ਹੋ ਜਾਂਦੇ ਨੇ। ਵਿੱਚ ਤਾਂ ਇਹਦੇ ਕੁਛ ਨਹੀਂ ਹੈ, ਖਾਲੀ ਹੋਆ ਦੇਖ ਲਓ। ਇਹਦਾ ਜਿਹੜਾ ਤੇਲ ਵਿੱਚ, ਉਹਦੇ ਵਿੱਚ ਵੀ ਥੋੜ੍ਹਾ ਜਿਹਾ ਪਾਣੀ ਰਲ ਗਿਆ ਸੀ। ਤਕਰੀਬਨ ਡੇਢ ਕੁ ਸਾਲ ਹੋ ਗਿਆ ਇਹਨੂੰ ਆਪਾਂ ਨੇ ਉਹ ਕਰੇ ਨੂੰ, ਗੰਦਾ ਜਿਹਾ ਹੋ ਗਿਆ ਸੀਗਾ ਜਿਹੜਾ ਤੇਲ ਸੀ ਪੰਪ ਦਾ, ਉਹ ਕੱਢ ਲਿਆ ਤੇ ਹੁਣ ਨਵਾਂ ਲਿਆ ਕੇ ਨਵਾਂ ਲਿਆਂਦਾ ਆ ਸਰਬੋ ਦਾ, ਇਹ ਆਪਾਂ ਨੇ ਪਾ ਦੇਣਾ ਇਹ 'ਚ, ਇਹ ਪੈ ਜਾਣਾ। ਤੇ ਹੁਣ ਆਪਾਂ ਤੇਲ ਪਾ ਦਈਏ ਇਹਦੇ ਵਿੱਚ, ਤੇ ਉਧਰਲੇ ਨਟ ਨੁੱਟ ਤਾਂ ਆਪਣੇ ਕਸੇ ਗਏ, ਤੇ ਹੁਣ ਤੇਲ ਪਾ ਦਈਏ ਪਹਿਲਾਂ। ਆਹ ਢੱਕਣ ਜਿਹਾ ਕੱਸ ਦਈਏ ਨਾਲੇ, ਉਦੋਂ ਬਾਅਦ ਪਾ ਦਈਏ ਤੇਲ। ਆਹ ਵੀ ਇੱਕ ਲੌਕ ਲੱਗਦਾ ਬਹੁਤ ਪੱਕਾ ਇਹਨੂੰ, ਬਸ ਜ਼ੂਮ ਕਰਨ ਦੀ ਲੋੜ ਨਹੀਂ ਪੁੱਤ।
ਪਤਾ।
ਲਓ ਜੀ ਬਈ, ਲੱਗ ਗਿਆ ਬੰਦਾ ਸਾਡਾ ਡਰੋਨ ਨਾਲ ਸਪਰੇਅ ਕਰਨ। ਇਫਕੋ ਕੰਪਨੀ ਨਾਲ ਡਰੋਨ ਆ ਇਹ। ਕਰਤਾ ਸ਼ੁਰੂ। ਵਾਹਿਗੁਰੂ। ਆਲੂਆਂ ਤੇ ਸਪਰੇਅ ਕਰ ਰਹੇ ਆ।
ਦਵਾਈ ਦਾ ਸਮੈਲ ਹੀ ਆਉਂਦੀ ਹੈ, ਦਿਖਦੀ ਤਾਂ ਹੈ ਨਹੀਂ ਬੰਦਰਾ। ਹੈ ਹੈ ਨਾ, ਮੋਬਾਈਲ 'ਚ ਤਾਂ ਦਿਖਦੀ ਨਹੀਂ।
ਉਰੇ ਆਏ ਤੋਂ ਦੇਖੀ, ਉਰੇ ਆਏ ਤੋਂ ਦੇਖੀ। ਮੋਬਾਈਲ ਤੇ ਨਹੀਂ ਦੀਂਦੀ।
ਹੂੰ
ਕੱਲ ਉੱਥੇ ਸਰੇਆਮ ਦੀਂਦੀ ਤੀ, ਮੋਬਾਈਲ ਤੋਂ ਵੀ ਨਹੀਂ ਦਿਖੀ।
ਹੂੰ
ਨਾਲੇ ਟਾਈਮ ਸਵੇਰ ਦਾ ਸੀ।
ਬੂੰਦਾਂ ਦੀ ਕੁਆਂਟੀਟੀ ਬਾਹਲੀ ਆ ਨਾ, ਬਾਹਲਾ ਬਰੀਕ ਕਰਕੇ ਸੁੱਟਦਾ।
ਥੱਲੇ ਦਿਖੀ ਆਲੂਆਂ ਦੇ ਲਵੇ ਨੂੰ ਦੇਖ ਲੈ ਉੱਥੇ ਦੀ।
ਜਹਾਜ਼ ਆ ਸੱਚੀਓ, ਸਮੈਲ ਦਾ ਹੀ ਪਤਾ ਲਾ ਹੈ ਜੀ।
ਸਪਰੇਅ ਕਰਦਾ, ਸਪਰੇਅ।
ਸਪਰੇਅ ਕਰਦਾ ਜੀ।
ਆ ਦਰਖਤ ਚ ਨੂੰ ਦੇਖ ਫਿਰ ਕੇ, ਜਦ ਸਪਰੇਅ ਨੂੰ ਸਿੱਧਾ ਦਰਖਤ ਚ ਨੂੰ ਦੇਖੇਗਾ ਨਾ, ਫੇਰ ਪਤਾ ਲੱਗੂ।
ਹੁਣ ਤਾਂ ਦਿਖ ਰਹੀ ਆ, ਹੁਣ ਕੈਮਰੇ 'ਚ ਨਹੀਂ ਆਉਂਦੀ, ਗੱਲ ਤਾਂ ਉਹੀ ਕਰਦਾ ਨਾ।
ਕੈਮਰੇ 'ਚ ਨਹੀਂ ਆਉਂਦੀ। ਇਹਦੇ ਮੋਲੀਕਿਊਲ ਜਿਹੜੇ ਮਤਲਬ ਉਹ ਨੇਗੇ, ਉਹ ਉਨੇ ਕਿ ਨੇਗੇ ਜਿਹੜਾ ਪੱਤੇ 'ਚ ਰੱਖਦੇ।
ਹਾਂ, ਇਹਦੇ ਸਟਿੱਕਰ ਵਾਂਗੂ ਕੰਮ ਕਰਦਾ, ਮੈਂ ਸਟਿੱਕਰ ਪਾ ਕੇ ਕੰਮ ਕਰਦੇ ਆ ਦਵਾਈਆਂ।
ਨੈਨੋ ਨੈਨੋ ਹਾਂ ਹਾਂ, ਨੈਨੋ ਟੈਕਨੋਲੋਜੀ 'ਚ।
ਹੂੰ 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 ਇਹਦਾ N P K, sorry, nano urea, nano D A P, Sagarika, gibberellic acid, ਇਹਦੀ ਸਪਰੇਅ ਚੱਲ ਰਹੀ ਹੈ ਬੰਟੀ ਦੇ ਆਲੂਆਂ ਤੇ।
ਸਾਗਰ ਕਰ
ਆ ਬੰਦਾ ਭਾਈ ਸਪਰੇਅ ਕਰਨ ਵਾਲਾ, ਜੇ ਕਿਸੇ ਨੇ ਕਰਾਉਣੀ ਆ, ਸਾਡੇ ਪਿੰਡ ਦਾ ਹੀ ਆ ਮੁੰਡਾ ਇਹ। ਉਹਦੇ ਮੀਟਰ ਜਿਹਦੇ ਸਾਰਾ ਮੈਪ ਬਣਾਇਆ ਹੋਇਆ, ਜਿੱਥੇ ਇੱਥੇ ਹੋ ਗਈ ਸਪਰੇਅ ਉਹ ਵੀ ਤੁਹਾਨੂੰ ਦਿਖਾਉਂਦੇ ਆ ਵੀ ਉਹਦੇ ਸ਼ੋਅ ਕਰੂਗਾ ਮੈਪ ਬਈ ਕਿੱਥੇ ਕਿੱਥੇ ਹੋ ਗਈ। ਹੁਣ ਉਹ ਜਦ ਕਰ ਦੂਗਾ, ਇੱਕ ਵਾਰ ਭਰ ਕੇ ਇੱਕ ਏਕੜ 'ਚ ਕਰਦਾ ਇਹ, ਤੇ ਜਦੋਂ ਕਰ ਦੂਗਾ ਫਿਰ ਪਤਾ ਲੱਗੂ, ਫੇਰ ਦਿਖਾਉਂਦੇ ਤੁਹਾਨੂੰ ਉਹਦੇ ਵਿੱਚ ਮੀਟਰ 'ਚ। ਪੰਜ ਛੇ ਮਿੰਟਾਂ 'ਚ ਇੱਕ ਕਿੱਲਾ ਕਰ ਦਿੰਦਾ ਔਰ ਸਾਰਾ ਸਿਸਟਮ ਇਹਦੇ ਹੱਥ 'ਚ। ਮੈਂ ਕਹਿੰਦਾ ਪੱਤਾ ਲਪੇਟ ਸੁੰਡੀ ਨੂੰ ਕਰਨੀ ਹੋਵੇ, ਇਕੱਲਾ ਹੀ ਘੁਮਾ ਦੇਵੇ,
ਕੇਲੇ ਵਾਲੀ
ਕਾਮੜੀ ਕਰ ਕਰ ਥੱਲੇ ਮਾਰੂ ਨਾ। ਜਦੋਂ ਕਿਹੜਾ ਹੇਠਾਂ ਗਿਰ ਗਈ ਫਿਰ ਉੱਠਦੀ ਤਾਂ ਨਹੀਂ ਉਹ। ਲਓ ਜੀ, ਹੋ ਗਏ ਦੋ ਏਕੜ
ਦੇਖ ਲੈ ਹੁਣ।
ਹੈਂ, ਹੋਏ ਗਏ ਹੋਣਗੇ। ਉਹ ਉੱਥੋਂ ਲੱਗੇ, ਉਹ ਦਰਖਤਾਂ ਤੋਂ ਲੈ ਕੇ ਦੋ ਏਕੜ ਦਾ ਹੋਏ ਗਏ, ਦਸ ਵਿੱਘੇ ਤੋਂ।
ਗਰਮੀ ਚ ਲੋਟ ਨਹੀਂ ਕਰੀ ਆਉਦਾ ਲੱਗ।
ਉਹ ਲਾਤਾ ਜਹਾਜ਼ ਕਣਕ ਚ। ਆਵਾਜ਼ ਵਾਹਵਾ ਕਰਦਾ ਹਨਾ ਬੰਦਰਾ ਫਾਰਾਂ ਨਾਲ।
ਲਓ ਜੀ, ਕਰ ਗਿਆ ਲੈਂਡ ਜਹਾਜ਼। ਆ ਜਾ ਮੈਨੂੰ ਫੜਾ
ਦੁੰਦ ਤਾਂ
ਦੇਖੀ ਨਹੀਂ ਆ ਸੀ ਜਿਹੜਾ ਆਹ ਨਿਸ਼ਾਨ ਆ, ਇਹ ਸਪਰੇਅ ਵਾਲਾ ਨਿਸ਼ਾਨ ਆ ਨਾ। ਥੋੜਾ ਹਨੇਰਾ ਜਿਹਾ ਕਰਕੇ ਦੇਖਣਾ, ਉਸ ਘਰ ਦਾ ਕੰਮ ਨਾ ਮੈਂ ਦੇਖਦਾ। ਆ ਸੀ ਜਿਹੜਾ ਨਿਸ਼ਾਨ, ਇਹ ਸਾਰੀ ਸਪਰੇਅ ਹੋਈ ਹੋਈ ਆ। ਜਿਹੜਾ ਹਰਾ ਜਿਹਾ ਨਿਸ਼ਾਨ ਆ, ਬਾਕੀ ਖੇਤ ਖਾਲੀ ਆ ਇੱਧਰਲੇ ਪਾਸੇ
ਹੂੰ ਆ ਬਾਕੀ ਕੱਚਾ ਕਰ ਲਿਆ। ਰੈੱਡ ਨਿਸ਼ਾਨ ਆ ਜਿੱਥੇ ਬੰਦ ਹੋ ਗਈ।
ਜਿੱਥੇ ਹਾਂ ਖਤਮ ਹੋ ਗਿਆ। ਹੁਣ ਇਹਨੇ ਐਂਡ ਕਰਤਾ ਫਾਂਟ ਦਾ ਪੂਰਾ, ਪੂਰੀ ਫਾਂਟ ਕਰਕੇ। ਠੀਕ ਹੈ। ਦਸ ਲੀਟਰ ਪਾਣੀ ਪੈਂਦਾ, ਸਾਢੇ ਗਿਆਰਾਂ ਲੀਟਰ।
ਸਾਢੇ ਗਿਆਰਾਂ।
ਬਸ ਇੰਨਾ ਕੁ ਪਾਣੀ ਪੈਣਾ ਇਹ 'ਚ, ਇਹ ਚੋਂ ਵੀ ਬਚ ਜਾਣਾ ਮੇਰਾ ਖਿਆਲ ਆ। ਐਨ ਪੀ ਕੇ ਆ, ਸੌਰੀ ਐਨ ਪੀ ਕੇ ਨਹੀਂਗਾ, ਨੈਨੋ ਯੂਰੀਆ ਤੇ ਨੈਨੋ ਡੀ ਏ ਪੀ ਆ। ਆ ਫੜਾ ਦੇ ਪਤਾ ਲੱਗਦਾ
ਇਹ ਪਾਣੀ ਲਈ ਹਵਾ ਕੱਢਦੀ ਹੈ
ਆ ਨੈਨੋ ਯੂਰੀਆ ਤੇ ਆ ਨੈਨੋ ਡੀ ਏ ਪੀ ਆ, ਤੇ ਇੱਕ ਉਹ ਸਾਗਰਿਕਾ ਤੇ ਇੱਕ ਆਹ ਐਮ ਇਹ ਹੈਗਾ ਜਿਬਰੈਲਿਕ ਐਸਿਡ। ਸਾਰਾ ਇਫਕੋ ਦਾ ਹੀ ਹੈ, ਇਫਕੋ ਕੰਪਨੀ ਦਾ।
ਤਾਂ ਹੀ ਤਕੜੀ ਕਰ ਦਿੰਦੇ
ਚਾਰ ਚਾਰ ਨੇ ਚਲਾਣੇ, ਚਾਰ ਨੇ ਚਲਾਣੇ ਆ ਮੂਰੇ, ਚਾਰ ਨੇ
ਹਾਂ।
ਆ ਜਾ ਉਰਾਂ ਆ ਜਾ।
ਚਲਾਣੇ। ਲਓ ਜੀ, ਤੀਜਾ ਜਹਾਜ਼ ਚਾੜਨ ਲੱਗਿਆ ਆਪਾਂ ਬੰਦਰਾ,
ਹਾਂ,
ਤੀਜਾ ਜਹਾਜ਼ ਚਾੜਨ ਲੱਗਿਆ। ਆਵਾਜ਼ ਬਹੁਤ ਕਰਦਾ।
ਹਵਾ ਤਾਂ ਫਿਰ ਕੇ ਫਿਰ ਹਵਾ ਵੱਢ ਕੇ ਥੱਲੇ ਸੁੱਟਣੀ ਨੇ।
ਹੂੰ
ਬੰਦੇ ਨੂੰ ਬਿਠਾ ਕੇ ਲੈ ਜਵੇ।
ਉੱਪਰੇ ਬਹਿ ਜਾ ਤੂੰ ਓਏ, ਉੱਪਰ ਬਹਿ ਜਾ। ਚੰਗੇ ਜਹਾਜ਼ ਜਿੰਨਾ ਖੜਕਾ ਕਰਦਾ ਪੰਦਰਾਂ।
ਜਹਾਜ਼ ਹੀ ਆ।
ਹਾਂ, ਇਹਦੀ ਰੇਂਜ ਕਿੰਨੀ ਆ?
ਹੂੰ
ਰੇਂਜ
ਆਪਾਂ ਦੀ ਆਈ ਸਾਈਡ ਤੋਂ ਅੱਗੇ ਆਪਾਂ ਉਡਾ ਨਹੀਂ ਸਕਦੇ।
ਹੈ?
ਆਈ ਸਾਈਡ ਤੋਂ ਜਿੱਥੋਂ ਤੱਕ ਆਪਾਂ ਨੂੰ ਦੀਦਾ ਉੱਥੋਂ ਤੱਕ ਹੀ ਆਪਾਂ ਨੂੰ ਪਰਮਿਸ਼ਨ ਆ।
ਹਾਂ, ਨਹੀਂ ਉਹ ਤਾਂ ਰੇਂਜ ਇਹਦੀ ਜ਼ਿਆਦਾ ਹੋਊਗੀ ਫਿਰ।
ਹਾਂ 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 ਯਾਰ,
ਠੀਕ ਹੈ। ਆਹ ਸੀਗਾ ਜਹਾਜ਼ ਦਾ ਆਪਰੇਟਰ ਬਾਹਰ ਖੜਾ। ਐ ਸਪਰੇਹਾਂ ਹੋਣ ਲੱਗ ਜਾਣਗੀਆਂ ਬਸ, ਜਿਹੜਾ ਮਾੜਾ ਮੋਟਾ ਜੱਟ ਕੰਮ ਕਰਦੇ ਨੇ ਉਹ ਵੀ ਹਟ ਜਾਣਗੇ ਸਾਡੇ ਵਰਗੇ, ਹਨਾ ਵੀ ਭਾਈ ਆਪਦਾ ਇੱਥੇ
ਪੈਰ ਗਾਲਣ ਨੂੰ ਜੱਟੇ ਰੱਖੇ ਹੋਏ ਨੇ, ਪੈਰ ਗਾਲਣ ਨੂੰ ਜੱਟੇ ਰੱਖੇ ਹੋਏ ਨੇ।
ਹੈਂ। ਹੋਰ ਹੁਣ ਕੌਣ ਗਾਲੂ, ਜੱਟੇ ਗਾਲਣਗੇ ਪੈਰ। ਹੁਣ ਦੁਕਾਨਦਾਰ ਆ ਕੇ ਪੈਰ ਥੋੜੀ ਗਾਲਣਗੇ ਉਰੇ, ਉਹ ਦੱਸਣ ਵਾਲੇ ਨੇ ਭਾਈ ਆਪਦਾ ਆਹ ਪਾ ਦੇ, ਆਹ ਪਾ ਦੇ, ਆਹ ਪਾ ਦੇ।
ਫਿਰ ਕਿ ਉਰੋਂ ਦੇਖ ਸਕਦਾ, ਇੱਥੋਂ ਸਾਹਮਣੇ ਆ ਕੇ ਉਹ ਸਪੈਜਾਂ ਨੂੰ ਦੇਖ ਲਾ ਥੱਲੇ ਥੱਲੇ।
ਮੈਨੂੰ ਤਾਂ ਦਿਖ ਰਹੀ ਹੈ, ਮੈਂ ਤਾਂ ਸਮੈਲ ਹੀ ਬਹੁਤ ਚੜ੍ਹਦੀ ਆ ਦਵਾਈ ਦੀ। ਹੁਣ ਵੀਡੀਓ 'ਚ ਸਮੈਲ ਨਹੀਂ ਆਉਂਦੀ, ਨਹੀਂ ਵੀਡੀਓ ਸਮੈਲ ਵੀ ਆ ਜਾਵੇ।
ਬਾਹਲਾ ਜ਼ਿਆਦਾ ਖਰਾਬ ਨਹੀਂ ਕਰਦਾ ਹੂੰ ਆਲੂਆਂ ਨੂੰ। ਮੈਂ ਤੁਹਾਨੂੰ ਦਿਖਾਉਣਾ ਵੀ ਆ ਹੁਣ ਜਿੱਥੇ ਗੇੜਾ ਲੈ ਗਿਆ, ਮੁੜ ਜਾਣ ਤੋਂ ਫਿਰ ਦਿਖਾਉਣਾ ਤੁਹਾਨੂੰ ਵੀ ਕਿੰਨੀ ਕੁ ਦਵਾਈ ਪੈਂਦੀ ਹੈ ਪੱਤਿਆਂ ਦੇ ਆਲੂਆਂ ਤੇ। ਜਮਾਂ ਮੇਰੇ ਉੱਪਰ ਦਵਾਈ ਆਉਂਦੀ ਆ, ਮੈਂ ਦੋ ਫਾਂਟਾਂ ਛੱਡ ਕੇ ਖੜਾ। ਲਓ ਜੀ, ਇਹ ਪੱਤਿਆਂ ਦੇ ਦਵਾਈ ਦੇਖ ਲਓ ਤੁਸੀਂ, ਜੰਮੀ ਹੋਈ ਗਿਰੀ ਹੋਈ।
ਹਾਂ, ਦਾਗ ਬਣਿਆ ਹੋਊਗਾ ਇਹਦਾ।
ਆ ਪੂਰੇ ਬਣੇ ਹੋਏ ਨੇ ਦਾਗ ਤਾਂ, ਆਹ ਇੰਨੀਆਂ ਬਰੀਕ ਬੂੰਦਾਂ ਨੇ ਇਹਦੀਆਂ, ਬਹੁਤ ਜ਼ਿਆਦੇ ਦੇਖ ਰਹੀਆਂ ਨੇ, ਬਹੁਤ ਜ਼ਿਆਦੇ। ਸਾਰਿਆਂ ਪੱਤਿਆਂ ਦੇ ਬੂੰਦਾਂ ਗਿਰਦੀਆਂ ਨੇ ਬਰੀਕ ਬਰੀਕ ਦੇ, ਗਿਰਨ ਸਾਰ ਖਿੰਡਦੀਆਂ ਨੇ ਦਵਾਈ ਇਹਦੇ ਨਾਲ। ਬਾਹਲੀ ਬਰੀਕ ਬੂੰਦ ਆ, ਜਿਵੇਂ ਪੰਪ ਦੀ ਇੱਕ ਬੂੰਦ ਦੇ ਦਸ ਕਹਿੰਦੇ ਨੇ ਬਣਦੀ ਆ। ਬਾਹਲੀਆਂ ਬਰੀਕ ਬਰੀਕ ਬੂੰਦਾਂ ਬਣੀਆਂ ਹੋਈਆਂ ਦੇਖੋ ਜੇ, ਸ਼ਾਇਦ ਤੈਨੂੰ ਕੈਮਰੇ 'ਚ ਦੇਖਾਂ, ਬਾਹਲੀਆਂ ਬਰੀਕ ਬਣੀਆਂ। ਤੇ ਆਲੂਆਂ ਨੂੰ ਬਾਹਲਾ ਕਮਲਾ ਜਿਹਾ ਵੀ ਨਹੀਂ ਕਰਦਾ ਫਸਲ।
ਉਰਾਂ ਖੜਾ ਲਈ ਥੋੜਾ ਜਿਹਾ, ਫਿਰ ਉੱਥੇ ਸਮਾਨ ਖੜਾ।
ਤੇ ਚਲੋ ਚੱਲੀਏ ਜੀ ਘਰ ਨੂੰ, ਆਪਾਂ ਵੀ ਕਰਨੀ ਆ ਸਪਰੇਅ ਗੁੱਲੀ ਡੰਡੇ ਦੀ। ਲੋ ਬਈ, ਕੱਢ ਲਿਆ ਪੰਪ ਆ ਕੇ ਆਪਾਂ ਨੇ, ਹੁਣ ਇਹਨੂੰ ਭਰਦੇ ਆ ਪਾਣੀ ਦਾ। ਤੇ ਡਰੋਨ ਤੁਸੀਂ ਦੇਖ ਲਿਆ ਚੱਲਦਾ, ਆਲੂਆਂ ਤੇ ਸਪਰੇਅ ਕਰ ਰਿਹਾ ਬੰਟੀ। ਬੰਟੀ ਦੇ ਆਲੂਆਂ ਤੇ ਮੁੰਡਾ ਆਪਣੇ ਸੋਸਾਇਟੀ 'ਚ ਸਪਰੇਅ ਕਰ ਰਿਹਾ ਡਰੋਨ ਨਾਲ। ਤੇ ਆਪਾਂ ਇੱਧਰ ਕਰ ਲਿਆ ਗੁੱਲੀ ਡੰਡੇ ਦੀ ਸਪਰੇਅ ਦੀ ਤਿਆਰੀ ਤੇ ਕਰ ਰਹੇ ਆਪਾਂ ਆਈਸੋਪ੍ਰੋਟ੍ਰੋਨ ਪਝੱਤਰ। ਗੁੱਲੀ ਡੰਡਾ ਬਰੀਕ ਆ, ਪਲਾਓ ਮਾਰਿਆ ਸੀ ਤੇ ਉਦੋਂ ਬਾਅਦ ਪਾਈ ਸੀ ਆਪਾਂ ਨੇ ਮੈਟਰੀ। ਥੋੜਾ ਗੁੱਲੀ ਡੰਡਾ ਉੱਗਿਆ ਸੀ ਪਲਾਓ ਮਾਰਨ ਤੋਂ ਬਾਅਦ, ਕਣਕ ਦੇ ਨਾਲ ਘੱਟ ਉੱਗਿਆ ਸੀ, ਤੇ ਪਾਣੀ ਲਾਉਣ ਤੋਂ ਬਾਅਦ ਫਿਰ ਗੁੱਲੀ ਡੰਡਾ ਕਾਫੀ ਉੱਗ ਰਿਹਾ। ਤੇ ਕੁਛ ਤਾਂ ਮੈਟਰੀ ਨੇ ਮਾਰ ਲਿਆ, ਮੈਟਰੀ ਪਾਈ ਸੀ ਆਪਾਂ ਨੇ ਡੇਢ ਥੈਲੇ 'ਚ ਰਲਾ ਕੇ, ਦੂਹਰਾ ਛੱਟਾ ਲਾਇਆ ਸੀ। ਤੇ ਜਿਹੜਾ ਨਾਲ ਜੰਮਿਆ ਸੀ ਕਣਕ ਦੇ ਗੁੱਲੀ ਡੰਡਾ, ਉਹ ਵੀ ਲਗਭਗ ਸੱਤਰ ਅੱਸੀ ਪਰਸੈਂਟ ਮਰ ਗਿਆ, ਤੇ ਜਿਹੜਾ ਦੁਬਾਰਾ ਉੱਗਿਆ ਉਹਦੇ ਵਿੱਚੋਂ ਵੀ ਦਸ ਵੀਹ ਪਰਸੈਂਟ ਮਰ ਗਿਆ। ਪਰ ਹੁਣ ਪਤਲਾ ਪਤਲਾ ਜਿਹਾ ਗੁੱਲੀ ਡੰਡਾ ਖੜਾ ਕਣਕ ਉੱਪਰ ਹੈ, ਤੇ ਉਹ ਜਾ ਕੇ ਤੁਹਾਨੂੰ ਖੇਤ ਦਿਖਾਊਂਗਾ। ਤੇ ਆਪਾਂ ਆਈਸੋਪ੍ਰੋਟ੍ਰੋਨ ਉਹ ਤੇ ਕਰਕੇ ਦੇਖਦੇ ਹਾਂ, ਉਦੋਂ ਪੰਜ ਚਾਰ ਦਿਨਾਂ ਬਾਅਦ ਲਾਵਾਂਗੇ ਪਾਣੀ ਦੂਜਾ। ਤੇ ਜੁੜੇ ਰਹੋ ਵੀਡੀਓ ਨਾਲ ਐਂਡ ਤੱਕ। ਤੇ ਹੁਣ ਆਪਾਂ ਇੱਕ ਵਾਰ ਘਰੇ ਚਲਾ ਲਈਏ ਪੰਪ ਨੂੰ ਬਿਨਾਂ ਦਵਾਈ ਪਾਏ। ਪੰਪ ਦੀ ਫਿਟਿੰਗ ਹੋ ਗਈ, ਤੁਹਾਨੂੰ ਮੈਂ ਦਿਖਾ ਦੇਣਾ। ਆਹ ਥੋੜਾ ਜਿਹਾ ਨਟ ਲੀਕ ਸੀਗਾ ਹੇਠਾਂ ਪਹਿਲਾਂ, ਉਹਦੇ ਕਰਕੇ ਤੇਲ ਤੇ ਗਰਦ ਜੀ ਜੰਮ ਜਾਂਦੀ ਆ, ਤੇ ਹੁਣ ਕਿਤੋਂ ਤੇਲ ਲੀਕ ਨਹੀਂ ਹੈਗਾ। ਹੁਣ ਆਪਾਂ ਪੰਪ ਪਾਣੀ ਦੇ ਭਰ ਕੇ ਇਹਨੂੰ ਇੱਕ ਵਾਰ ਚਲਾ ਲੈਂਦੇ ਆ। ਲਓ ਜੀ ਬਾਈ, ਚਲਾ ਲਿਆ ਆਪਾਂ ਨੇ ਪੰਪ ਬਾਬੇ ਦੀ ਕਿਰਪਾ ਨਾਲ, ਕਿਤੋਂ ਵੀ ਲੀਕ ਨਹੀਂ ਹੈਗਾ, ਕਿਉਂਕਿ ਪਿੱਤਲ ਜਿਹਾ ਹੁੰਦਾ, ਜ਼ਿਆਦਾ ਨਟ ਆਪਾਂ ਕੱਸ ਨਹੀਂ ਸਕਦੇ ਵੀ ਕਿਤੇ ਤੇੜ ਨਾ ਖਾ ਜੇ। ਤੇ ਮਾੜਾ ਜਿਹਾ ਤੁਪਕਾ ਨੇ, ਦੋ ਤਿੰਨ ਕੁ ਤੁਪਕੇ ਆ ਸਿੱਟੇ ਨੇ ਇੱਥੋਂ ਦੀ। ਆਹ ਦੇਖੋ, ਆਹ ਤੁਪਕਾ ਉਹਦਾ ਇੱਥੋਂ ਦੀ, ਇਹ ਲਵੋ ਤੇ ਉਹ ਵੀ ਹਟ ਜਾਣਾ ਉਹਨੇ।
ਥੋੜਾ ਜਿਹਾ ਤੁਪਕਾ ਹਿੱਟਿਆ, ਉਹ ਵੀ ਹਟ ਜਾਣਾ। ਤੇ ਬਾਕੀ ਹੋਰ ਕਿਤੋਂ ਵੀ ਲੀਕੇਜ ਨਹੀਂ ਹੈਗੀ, ਸਾਰੇ ਨਟ ਖੋਲੇ ਸੀ। ਤੇਲ ਤੂਲ ਵਾਲਾ ਵੀ ਆਪਣਾ ਕੰਮ ਹੋ ਗਿਆ ਵਧੀਆ, ਤੇਲ ਵੀ ਨਹੀਂ ਕਿਤੋਂ ਨਿਕਲ ਰਿਹਾ। ਆਹ ਦੇਖੋ ਤੇਲ ਹਿਲਦਾ ਦਿਖਦਾ। ਹੁਣ ਸ਼ੀਸ਼ਾ ਸਾਫ਼ ਕਰਤਾ, ਐਨ ਤੇਲ ਹਿਲਦਾ ਵਿੱਚ ਦੀ ਦਿਖਦਾ, ਅੰਦਰਲੇ ਪਾਸੇ ਗਰਦ ਜੀ ਜੰਮ ਜਾਂਦੀ ਹੈ। ਤੇ ਚਲੋ ਬਾਬੇ ਦੀ ਕਿਰਪਾ ਨਾਲ ਕੁੱਲ ਮਿਲਾ ਕੇ ਤਾਂ ਹੋ ਗਿਆ ਤਿਆਰ। ਤੇ ਹੁਣ ਆਪਾਂ ਪਾਈਏ ਪਾਣੀ ਨਾਲੇ ਦਵਾਈ। ਲਓ ਜੀ, ਆਹ ਆਈਸੋ ਪ੍ਰੋਟੋਨ ਪਝੱਤਰ ਡਬਲਯੂ ਪਝੱਤਰ ਪਰਸੈਂਟ ਡਬਲਯੂ ਪੀ, ਇਹ ਬਰੀਕ ਗੁੱਲੀ ਡੰਡੇ ਨੂੰ ਮਾਰਦੀ ਹੈ, ਪਰ ਜ਼ਮੀਨ ਚਿੱਟੀ ਹੋਣੀ ਚਾਹੀਦੀ ਹੈ। ਜੇ ਥੋੜ੍ਹੀ ਜਿਹੀ ਗਿੱਲੀ ਹੋਵੇ ਤਾਂ ਨੁਕਸਾਨ ਕਰਦੀ ਹੈ, ਕਣਕ ਨੂੰ ਥੋੜ੍ਹਾ ਜਿਹਾ ਧੱਕਾ ਮਾਰਦੀ ਹੈ। ਤੇ ਯੂਨੀਵਰਸਿਟੀ ਵੀ ਰਿਕਮੈਂਡ ਕਰਦੀ ਹੈ ਇਹਨੂੰ। ਆਪਾਂ ਕਈ ਸਾਲ ਹੋ ਗਏ ਪਾਉਂਦਿਆਂ ਨੂੰ, ਪਰ ਬਰੀਕ ਗੁੱਲੀ ਡੰਡੇ ਤੇ ਬੜਾ ਅਸਰ ਕਰਦੀ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇਹ ਪਲਾਓ ਮਾਰੇ ਨੇ, ਜਿਹੜੀ ਜ਼ਮੀਨ ਦੇ ਵਿੱਚ ਪਲਾਓ ਮਾਰ ਕੇ ਕਣਕ ਬੀਜੀ ਹੈ ਤਕਰੀਬਨ ਬਾਰਾਂ ਤੇਰਾਂ ਕਿੱਲੇ ਆਪਾਂ ਨੇ, ਤੇ ਉਹ ਉਹਦੇ ਵਿੱਚ ਗੁੱਲੀ ਡੰਡਾ ਬਾਅਦ ਚ ਜੰਮਿਆ। ਕਣਕ ਵੱਡੀ ਹੈ ਤੇ ਗੁੱਲੀ ਡੰਡਾ ਬਹੁਤ ਬਰੀਕ ਹੈ, ਇੱਕ ਜਾਂ ਦੋ ਪੱਤੇ ਹੀ ਨੇ ਹਲੇ। ਤੇ ਉਹਨੂੰ ਇਹ ਕੰਮ ਕਰੂਗੀ ਜਾਂ ਨਹੀਂ ਕਰੂ ਤਾਂ ਬਾਅਦ ਚ ਦੇਖਾਂਗੇ, ਪਰ ਬਰੀਕ ਨੂੰ ਵਧੀਆ ਕੰਮ ਕਰਦੀ ਹੈ। ਇਹ ਰਵੇਸਲ ਜ਼ਮੀਨ 'ਚ ਤਾਂ ਪਾਉਣਾ ਹੀ ਆਪਾਂ ਅੱਠ ਵਿੱਘੇ 'ਚ, ਅੱਧਾ ਕਿਲੋ ਦਾ ਪੈਕਟ ਹੈ ਜਿਹੜਾ, ਇਹ ਅੱਧਾ ਕਿਲੋ ਦਾ ਪੈਕਟ ਆ ਲਿਖਿਆ ਹੈ ਪੰਜ ਸੌ ਗ੍ਰਾਮ। ਤੇ ਜਿਹੜੀ ਡਾਕਰ ਜ਼ਮੀਨ ਆ ਉਹ 'ਚ ਪਾ ਦਿੰਦੇ ਆਪਾਂ ਛੇ ਜਾਂ ਸੱਤ 'ਚ, ਪਰ ਆਪਾਂ ਸੱਤ 'ਚ ਹੀ ਪਾਉਂਦੇ ਆ। ਯੂਨੀਵਰਸਿਟੀ ਕਹਿੰਦੇ ਆ ਵੀ ਛੇ ਛੇ ਵਿੱਘਿਆਂ ਤੁਸੀਂ ਪਾ ਸਕਦੇ ਹੋ, ਆਪਾਂ ਪਰ ਇਹਨੂੰ ਸੱਤ ਵਿੱਘਿਆਂ 'ਚ ਪਾਉਂਦੇ ਆ ਅੱਧਾ ਕਿਲੋ। ਤਾਂ ਆਪਾਂ ਨੇ ਇੱਕੀ ਵਿੱਘੇ ਤੇ ਸਪਰੇਅ ਕਰਨੀ ਆ, ਤਿੰਨ ਪੈਕਟ ਡੱਬੇ ਪਾਉਣੇ, ਯਾਨੀ ਕਿ ਡੇਢ ਕਿਲੋ, ਇੱਕ ਕਿਲੋ ਆਪਾਂ ਨੇ ਆ ਇੱਕ ਪੈਕਟ ਲਿਆ ਕੇ ਰੱਖਿਆ ਕਰਾਂਗੇ ਕੋਰ ਤੇ, ਕੋਰ ਕਣਕ ਤੇ ਵੀ ਕਰਨਾ, ਉਹ ਵੀ ਤੁਹਾਨੂੰ ਦਿਖਾਵਾਂਗੇ ਅਗਲੀਆਂ ਵੀਡੀਓ 'ਚ। ਹੁਣ ਪਾ ਲਈਏ ਪਾਣੀ, ਪਿੱਛੇ ਨੂੰ ਹੋ ਜਾ ਉਹਨਾਂ ਦਵਾਈ ਨਾ ਉੱਪਰ ਪਾ। ਜਮਾਂ ਹੀ ਦੁੱਧ ਵਰਗੀ ਆ, ਸੁੱਕੇ ਦੁੱਧ ਵਰਗੀ ਦਵਾਈ ਆ। ਲਓ ਜੀ, ਬਾਜੇ ਚ ਪਾ ਲਾ, ਆਹ ਪਾ ਲਾਂਗੇ ਉਹਦੇ ਹੋਏ। ਲਓ ਜੀ, ਸਫਰ ਇਹ ਪਾ ਲੂ, ਇਹਦਾ ਲੋੜ ਨਹੀਂ ਪੁੱਤ ਦਿਨ ਤਾਂ ਪਾਉਣ ਦੀ ਹੈਗਾ। ਬੱਬੂ ਬੱਬੂ ਕਹਿੰਦਾ ਮੈਂ ਲਵਾਣਾ। ਹਾਂ, ਦਵਾਈ ਵੀ ਘੋਲਤੀ।
ਮੈਂ ਜਾਣ ਦੀ ਲੋੜ ਨਹੀਂ।
ਚਲੋ ਚੱਲੀਏ, ਨਹੀਂ ਜਾਣਾ ਨਾ ਜਾ ਤੂੰ, ਤੂੰ ਬਾਗ ਚੱਲ। ਤੇ ਚੱਲ ਹੁਣ ਚੱਲੀਏ ਜੀ ਆਪਾਂ ਸਪਰੇਅ ਕਰਨ, ਦਵਾਈ ਆਪਾਂ ਨੇ ਘੋਲ ਲਈ ਤੇ ਚੱਲੀਏ। ਅਮਨ ਹੋਊਗਾ ਕੈਮਰਾਮੈਨ, ਹੁਣ ਦੀ ਵੀਡੀਓ ਬਣਾਊ ਹੁਣ ਤੋਂ ਅੱਗੇ ਅਮਨ। ਠੀਕ ਹੈ ਕੈਮਰਾਮੈਨ?
ਓਕੇ ਜੀ।
ਚਲੋ ਜੀ, ਲਓ ਜੀ, ਆ ਗਏ ਮੋਟਰ ਤੇ, ਤੇ ਮੋਟਰ ਤੇ ਆ ਗਏ ਸਪਰੇਅ ਕਰਨ ਵਾਸਤੇ ਖੂਹ ਵਾਲੀ ਤੇ। ਆਹ ਖੇਤ 'ਚ ਕਰਨਾ ਤੇ ਇੱਕ ਕਿੱਲਾ ਹੈ ਇੱਧਰ।
ਤੇਲ ਜੀ ਲੱਗ ਕੇ ਤਲਕੀ ਹੋ ਜਾਂਦੀ। ਦਵਾਈ ਲੱਗੇ ਪੂਰੇ ਬੂਟ ਪਾਏ ਹੋਏ। ਬੋਲ ਚੱਲ ਤਾਂ ਸਹੀ।
ਹੂੰ।
ਪੁੱਛ ਗਿਆ ਮੈਂ ਤੀਹ ਪ੍ਰੈਸ਼ਰ ਬਹੁਤ ਹੈ।
ਬਸ।
ਹਾਂ ਜੀ, ਦੱਸਣਾ ਪੈਂਦਾ, ਇੰਨਾ ਨਹੀਂ ਪਤਾ ਹੈਗਾ।